ਲੱਭ ਲਓ ਜੇ ਪਾਣੀ ਸਿੰਘੋ ਪੁਣ ਕੇ, ਪਾਣੀ ਪੁਣ ਕੇ, ਸਾਧੂ ਚੁਣ ਕੇ, ਇੱਕ ਵਾਰ ਲੱਭ ਲਓ ਤੇ ਮੁੜ ਕੇ ਨਾ ਡੋਲਿਓ। ਦਰ ਦਰ ਦੇ ਧੱਕੇ ਨਾ ਖਾਇਓ, ਇੱਕੇ ਵਾਰ ਟੋਲ ਲਿਓ ਵੀ ਇੱਥੇ ਹੀ ਮਰਨਾ ਤੇ ਇੱਥੇ ਹੀ ਜਾਣਾ, ਭਾਵੇਂ ਜੀਂਦਾ ਰੱਖ ਲੈ, ਭਾਵੇਂ ਮਾਰ ਦੇ। ਪਰ ਅਸੀਂ ਤੇ ਰੂਹ ਮਰ ਗਈ ਆ ਤੇ ਥਾਂ ਥਾਂ ਤੇ ਧੱਕੇ ਖਾਣੇ। ਸੰਤ ਜੀ ਕਹਿੰਦੇ, ਸਾਧੂ ਚੁਣ ਕੇ, ਪਾਣੀ ਪੁਣ ਕੇ ਪੀਓ। ਉਦੋਂ ਕੂਰੇ ਬੜੇ ਹੁੰਦੇ ਸੀ, ਹੁਣ ਤੇ ਬੋਤਲਾਂ ਹੀ ਨੇ। ਟੈਸਟ ਕਰਕੇ ਪਾਣੀ ਆ ਗਿਆ ਸਾਡੇ ਕੋਲ ਤੇ ਪੱਲੇ ਸਾਡੇ ਕੱਖ ਨਹੀਂ ਰਿਹਾ। ਤੇ ਬਾਬਾ ਆਇਆ, ਮੈਂ ਰੋਟੀ ਖਵਾਉਣ ਗਿਆ, ਵੇਖ ਲਓ, ਜੀ ਕਰਦਾ ਕਿ ਨਾਮ ਜਪਣ ਨੂੰ? ਆਹ ਦੋ ਹੋਰ ਉੱਠ ਕੇ ਚਲੇ ਗਏ। ਆਖਰ ਸੰਤਾਂ ਨੇ ਆਖਿਆ, ਗਰੀਬੀ ਬੜੀ ਆ, ਹਰ ਐਤਵਾਰ ਸੇਵਾ ਤੇ ਆਇਆ ਕਰੋ, ਇੱਕ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਉਹਨੇ ਆਉਂਦਾ ਨਹੀਂ। ਸੰਤ ਜੀ ਕਹਿੰਦੇ, ਆ ਲਓ ਮਾਲਾ, ਇਹ ਦੋਵੇਂ ਜਾਣੇ 100-100 ਫੇਰਿਆ ਕਰੋ ਰੋਜ਼, ਬਰਕਤਾਂ ਪੈ ਜਾਣਗੀਆਂ ਤੁਹਾਡੇ ਘਰ। ਜਦੋਂ ਲੋੜ ਹੁੰਦੀ ਤਾਂ ਮਾਲਾ ਵਾਰੀ ਫੇਰਦੇ, ਜਦੋਂ ਨਾਮ ਹੀ ਜਪਦੇ ਰਹੋ। ਜੇ ਲੋੜ ਨਹੀਂ ਹੁੰਦੀ ਉਦੋਂ ਨਹੀਂ, ਉਹ ਨਾਮ ਜਪਿਆ ਨਹੀਂ ਜਾਂਦਾ। ਨਾਮ ਜਪਣਾ ਸਭ ਤੋਂ ਔਖਾ। ਕਲਗੀਆਂ ਵਾਲੇ ਪਾਤਸ਼ਾਹ ਤੁਰੇ ਜਾਂਦੇ ਆ, ਮਜ਼ਦੂਰ ਰਾਹ 'ਚ ਮਿਲ ਪਏ ਆ। ਸਤਿਗੁਰਾਂ ਨੇ ਪੁੱਛਿਆ ਵਾ, ਕਿੰਨੀ ਤਨਖਾਹ ਲੈਂਦੇ ਜੇ? ਮੈਂ ਦਿਹਾੜੀ ਲੈਂਦੇ ਆ। ਇੰਨੀ ਲੈਂਦੇ ਆ। ਮੈਂ ਚਲੋ ਸਾਡੇ ਨਾਲ, ਨਾਲੇ ਲੰਗਰ ਖਾਇਓ, ਨਾਲੇ ਸਾਬਣ ਲਿਓ, ਨਾਲੇ ਦਿਹਾੜੀ ਪੂਰੀ ਦਿਆਂਗੇ। ਤੁਰ ਪਏ ਨਾਲ। ਤੇ ਕੰਮ, ਮੈਂ ਕੰਮ ਕੋਈ ਨਹੀਂ, ਇਹੋ ਜਪਣਾ ਜਿਹੜਾ ਨਾਮ ਜਪਣ ਲੱਗੇ, ਇਹੋ ਹੀ ਜਪਣਾ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਾਰੇ ਨਹੀਂ ਬੋਲਦੇ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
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 ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਦੂਣੀ ਦਿਹਾੜੀ ਤੇ ਲੰਗਰ ਲੰਗਰੋਂ, ਤੇ ਕੰਮ ਕੋਈ ਨਹੀਂ, ਲੈ ਜਾਓ ਨਾਮ ਜਪੀ। 8 ਦਿਨ ਨਹੀਂ ਕੱਟੇ, ਆਂਹਦੇ ਸਾਨੂੰ ਉਹੀ ਮਜ਼ਦੂਰੀ ਚੰਗੀ।
ਭਾਗ ਜਿਨ੍ਹਾਂ ਦੇ ਮਾੜੇ, ਸਤ ਸੰਗ ਨਾ ਭਾਉਂਦੀ ਜੀ। ਜਿਨ੍ਹਾਂ ਦੇ ਭਾਗ ਮਾੜੇ ਹੋਣ, ਸਤ ਸੰਗਤ ਵਿੱਚ ਨਹੀਂ ਆ ਸਕਦਾ। ਜਿਹਦੇ ਭਾਗ ਚੰਗੇ ਹੋਣ, ਉਹ ਹੀ ਸਤ ਸੰਗਤ ਵਿੱਚ ਆਊਗਾ। ਜਿਹਨੇ ਨੇਕ ਕਰਮ ਬਣਾਉਣੇ ਆ, ਇਹ ਨਾਮ ਜਪਣਾ ਬੜਾ ਔਖਾ, ਭਜਨ ਕਰਨਾ ਬੜਾ ਔਖਾ, ਸੱਚ ਬੋਲਣਾ ਬੜਾ ਔਖਾ, ਜੇਰਾ ਰੱਖਣਾ ਬੜਾ ਔਖਾ, ਸੱਚ ਕਹਿਣਾ ਬੜਾ ਔਖਾ, ਉਹ ਸੱਚ ਸੁਣਨਾ ਬੜਾ ਔਖਾ। ਸਿਰ ਪਾਟ ਜਾਂਦਾ, ਦਿਲ ਪਾਟ ਜਾਂਦਾ ਵਾ, ਮਰਜ਼ੀ ਮੰਨੋ ਤੇ ਮਰਜ਼ੀ ਨਾ ਮੰਨੋ। ਸੱਚ ਕਹਿਣਾ ਬੜਾ ਔਖਾ, ਸੱਚ ਸੁਣਨਾ ਬੜਾ ਔਖਾ। ਕਹਿ ਕੇ ਵੇਖ ਲਓ ਕਿਸੇ ਨੂੰ। ਆਖਰਕਾਰ ਉਹ ਛੱਡ ਕੇ ਚਲੇ ਗਏ, ਦੂਣੀ ਤਨਖਾਹ ਨਹੀਂ ਲਈ। ਇਸ ਕਾਰਨ ਕਰਕੇ ਸਿੰਘੋ, ਨਾਮ ਜ਼ਰੂਰ ਜਪੋ, ਬਾਣੀ ਜ਼ਰੂਰ ਪੜ੍ਹੋ, ਸੱਚ ਜ਼ਰੂਰ ਬੋਲੋ, ਵਾਹਿਗੁਰੂ ਦਾ ਭਜਨ ਕਰੋ, ਤੁਹਾਡਾ ਜੀਵਨ ਧੰਨ ਹੋਊਗਾ, ਵਾਹਿਗੁਰੂ ਤੁਹਾਡਾ ਭਲਾ ਕਰੂਗਾ, ਤੁਹਾਡਾ ਆਇਆ ਸਫਲ ਹੋ ਜਾਊਗਾ, ਵਾਹਿਗੁਰੂ ਰਹਿਮਤ ਕਰੂ ਤੁਹਾਡੇ ਤੇ।